ਅਮਰਨਾਥ ਯਾਤਰਾ ਦੇ ਪਾਵਰ ਬੈਂਕ ਵਗੈਰਾ ਆ, ਉਹ ਅਸੀਂ ਇਹਦੇ ਵਿੱਚ ਪਾ ਸਕਦੇ ਆ। ਹੁਣ ਸਾਡੇ ਸਾਰੇ ਸੰਗ ਵਾਲੇ ਮੈਂਬਰ ਆ ਚੁੱਕੇ ਆ। ਮਣੀ ਮੇਚਲ ਨੂੰ ਵੀ ਦੇਖਿਆ ਹੈਗਾ ਤੇ GoPro ਐਤਕੀ ਮੈਂ ਯੂਜ਼ ਕਰੂੰਗਾ।
ਸਾਡੇ ਕੋਲ ਸਾਡਾ ਬੰਦਾ ਹੀ ਆ।
ਪਾਰਵਤੀ ਪਤੇ ਹਰ ਹਰ ਮਹਾਦੇਵ। ਹੁਣ ਫਾਈਨਲੀ ਆਪਾਂ ਪਹੁੰਚ ਗਏ ਜਿੱਥੇ ਸਾਨੂੰ ਆਈਡੀ ਕਾਰਡ ਮਿਲਣੇ ਆ। ਫੋਰ ਐਗਜ਼ਾਮਪਲ, ਜੇ ਤੁਹਾਡੀ ਡੇਟ ਹੈਗੀ ਆ ਛੇ ਤਰੀਕ ਨੂੰ, ਤੁਸੀਂ ਉਸ ਤੋਂ ਕਿ ਇੱਥੋਂ ਸਾਨੂੰ ਕਨਵਾਈ ਤੇ ਤਾਂ ਲੈ ਕੇ ਜਾ ਰਹੇ ਆ ਕਿਉਂਕਿ ਜੈਸ਼ ਏ ਮੁਹੰਮਦ ਨੇ ਧਮਕੀ ਦਿੱਤੀ ਆ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ YouTube channel ਉੱਤੇ ਜਿਹਦਾ ਨਾਮ ਹੈ Stubborn Generation। ਸਭ ਤੋਂ ਪਹਿਲਾਂ ਰਾਮ ਰਾਮ, ਨਮਸਤੇ ਤੇ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਤੇ ਅੱਜ ਅਸੀਂ ਜਾ ਰਹੇ ਹਾਂ ਸ਼੍ਰੀ ਅਮਰਨਾਥ ਯਾਤਰਾ ਦੇ ਉੱਤੇ, ਜਿਹੜਾ ਕਈਆਂ ਦਾ ਡ੍ਰੀਮ ਟਰੈਕ ਵੀ ਹੋਊਗਾ। ਅਸੀਂ ਪਿਛਲੇ ਸਾਲ ਵੀ ਗਏ ਸੀ, ਉਹਦਾ ਵੀ ਵਲੋਗ ਅਸੀਂ ਤਿੰਨ ਪਾਰਟ ਦੇ ਵਿੱਚ ਲੈ ਕੇ ਆਏ ਹਾਂ ਤੇ ਉਸੇ ਤਰ੍ਹਾਂ ਇਸ ਸਾਲ ਵੀ ਅਸੀਂ ਜਾ ਰਹੇ ਹਾਂ ਸੰਗ ਦੇ ਨਾਲ। ਸੰਗ ਦੇ ਨਾਲ ਜਾਣ ਨਾਲ ਉਹਦੇ ਕੀ ਕੀ ਬੈਨੀਫਿਟਸ ਆ, ਇਹ ਵੀ ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਮੈਂ ਦਿਖਾਊਂਗਾ। ਪਿਛਲੇ ਸਾਲ ਅਸੀਂ ਗਏ ਸੀ ਤਾਂ ਉਹਦਾ ਬੈਨੀਫਿਟ ਸਾਨੂੰ ਇਹ ਹੋਇਆ ਕਿ ਸਾਨੂੰ ਪਤਾ ਆ ਕਿਹੜੀਆਂ-ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਸਾਨੂੰ ਕਰਨਾ ਪੈ ਸਕਦਾ ਆ, ਉਹ ਚਾਹੇ ਰਾਸਤੇ ਕਰਕੇ ਹੋਵੇ, ਚਾਹੇ ਵੈਦਰ ਕਰਕੇ ਹੋਵੇ। ਉਹ ਸਾਰੀ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਂ ਸਾਰਾ ਹੀ ਸੈਟਅਪ ਇੱਥੇ ਕੀਤਾ ਹੋਇਆ ਆ, ਕੀ ਕੀ ਚੀਜ਼ਾਂ ਲੈ ਕੇ ਜਾਣੀਆਂ ਚਾਹੀਦੀਆਂ, ਕਿਹੜੇ ਕਿਹੜੇ ਗੈਜਟ ਦੀ ਸਾਨੂੰ ਜ਼ਰੂਰਤ ਪੈ ਸਕਦੀ ਆ, ਇੱਕ ਵਲੋਗਰ ਨੂੰ ਤੇ ਇੱਕ ਆਮ ਆਦਮੀ ਨੂੰ ਵੀ ਕੀ ਕੀ ਲੋੜ ਉੱਥੇ ਪੈ ਸਕਦੀ ਹੈ, ਇਹ ਸਾਰਾ ਹੀ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਦਿਖਾਊਂਗਾ। ਚਲੋ ਕਰਦੇ ਆ ਸ਼ੁਰੂ ਤੇ ਬਾਕੀ ਗੱਲਾਂ ਆਪਾਂ ਰਾਸਤੇ ਦੇ ਵਿੱਚ ਕਰਦੇ ਜਾਵਾਂਗੇ, ਕਹਾਣੀਆਂ ਪੁਰਾਣੀਆਂ ਵੀ ਛੇੜਾਂਗੇ, ਕਿੱਦਾਂ ਕਿੱਦਾਂ ਸਾਨੂੰ ਉੱਥੇ ਮਸਤੀ ਹੋਈ, ਕੀ ਕੀ ਕਠਿਨਾਈਆਂ ਆਈਆਂ ਸੀ, ਕੀ ਕੀ ਚਮਤਕਾਰ ਸਾਡੇ ਨਾਲ ਹੋਏ ਸੀ, ਉਹ ਵੀ ਅਸੀਂ ਰਾਸਤੇ ਦੇ ਵਿੱਚ ਗੱਲਾਂ ਕਰਦੇ ਜਾਵਾਂਗੇ। ਪਿਛਲੀ ਵਾਰ ਬਹੁਤ ਵਧੀਆ ਵਧੀਆ ਮਿਰੇਕਲ ਹੋਏ ਸੀ ਸਾਡੇ ਨਾਲ। ਚਲੋ ਚੱਲਦੇ ਹਾਂ, ਆਸ ਕਰਦੇ ਹਾਂ ਭਗਵਾਨ ਸ਼ੰਕਰ ਐਤਕੀ ਵੀ ਮਿਰੇਕਲ ਕਰਨ ਤਾਂ ਅਸੀਂ ਤੁਹਾਨੂੰ ਉਹ ਦਿਖਾਈਏ, ਰੂਬਰੂ ਕਰਾਈਏ। ਸਭ ਤੋਂ ਪਹਿਲਾਂ ਆਂਦਾ ਮੇਰਾ ਪਚਾਨਵੇਂ ਲੀਟਰ ਬੈਗ। ਇਹ ਛੋਟੀ ਕਿੱਟ ਆ, ਡਿਟੈਚ ਹੋ ਜਾਂਦੀ ਆ। ਤੇ ਮੈਂ ਛੋਟੀ ਕਿੱਟ ਦੇ ਵਿੱਚ ਬਸ ਉਹੀ ਕੱਪੜੇ ਨਾਲ ਲੈ ਕੇ ਜਾਂਦਾ ਹੁੰਦਾ ਆ ਜੋ ਕਿ ਭਗਵਾਨ ਸ਼ਿਵ ਦੇ ਦਰਸ਼ਨ ਕਰਨ ਸਮੇਂ ਮੈਂ ਪਾਣੇ। ਤੇ ਉਸ ਤੋਂ ਬਾਅਦ ਆਂਦਾ ਸਾਈਡ ਕਿੱਟ। ਇਹਦੇ ਵਿੱਚ ਅਸੀਂ ਆਪਣਾ ਜ਼ਰੂਰਤ ਦਾ ਸਮਾਨ ਜੋ ਕਿ ਪਾਵਰ ਬੈਂਕ ਵਗੈਰਾ ਆ, ਉਹ ਅਸੀਂ ਇਹਦੇ ਵਿੱਚ ਪਾ ਸਕਦੇ ਆ। ਤੇ ਇਹ ਹੋ ਗਏ ਪਜਾਮੇ ਹੋ ਗਏ ਤੇ ਦੋ ਟਰੈਕਿੰਗ ਸੂਟ ਹੋ ਗਏ ਮੇਰੇ, ਇੱਕ ਮਫਰਲ ਇਹ ਜ਼ਰੂਰ ਚਾਹੀਦਾ ਹੈ ਜੀ, ਜਦੋਂ ਉੱਥੇ ਕਈ ਜਗ੍ਹਾ ਇੱਦਾਂ ਦੀਆਂ ਆ ਜਿੱਥੇ ਬਹੁਤ ਜ਼ਿਆਦਾ ਧੂੜ ਮਿੱਟੀ ਉੱਡਦੀ ਆ ਘੋੜਿਆਂ ਦੇ ਕਰਕੇ, ਤਾਂ ਮੂੰਹ ਪੂਰੇ ਕਵਰ ਕਰਨੇ ਚਾਹੀਦੇ ਆ, ਨਹੀਂ ਤਾਂ ਮਿੱਟੀ ਨਾਲ ਬੁਰਾ ਹਾਲ ਹੋ ਜਾਂਦਾ ਆ। ਇਹ ਆਪਣਾ ਵਾਰਮ ਕਲੋਥਸ, ਤੇ ਠੰਡ ਕਦੀ ਵੀ ਵੱਧ ਸਕਦੀ ਆ, ਠੀਕ ਆ, ਉਹਦੇ ਲਈ ਜ਼ਰੂਰੀ ਆ। ਰਾਤ ਤੇ ਦਿਨ ਦੀ ਠੰਡ ਤਾਂ ਉੱਥੇ ਹੈਗੀ ਹੈਗੀ ਆ। ਤੇ ਰੇਨਕੋਟ ਹੋ ਗਿਆ, ਇਹ ਹੋ ਗਏ ਸੈਂਡਲਸ ਮੇਰੀਆਂ, ਸੌਕਸ ਹੋ ਗਈਆਂ, ਅੰਡਰ ਗਾਰਮੈਂਟਸ ਹੋ ਗਏ, ਜਿਹੜੇ ਵਲੋਗ ਕਰਦੇ ਆ ਉਹਨਾਂ ਲਈ ਇੰਪੋਰਟੈਂਟ ਆ। ਸੈਲਫੀ ਸਟਿਕ ਹੋ ਗਈ, GoPro ਐਤਕੀ ਮੈਂ ਯੂਜ਼ ਕਰੂੰਗਾ, ਇਸ ਲਈ ਮੈਂ ਬੈਗ ਲਈ ਮਾਊਂਟ ਮੰਗਾਇਆ ਆ। ਆਪਣੇ ਪਾਵਰ ਬੈਂਕ ਹੋ ਗਏ, ਹੈਂਕੀ ਹੋ ਗਿਆ, ਇਹ ਹੋ ਗਈਆਂ ਸਾਡੀਆਂ ਸਾਰੀਆਂ ਚੀਜ਼ਾਂ। ਤੇ ਬਾਕੀ ਜੋ ਜੋ ਵੀ ਜਾਣਕਾਰੀ ਇੰਪੋਰਟੈਂਟ ਹੋਊਗੀ ਤੁਹਾਨੂੰ ਰਾਸਤੇ ਵਿੱਚ ਦਿੰਦੇ ਜਾਊਂਗਾ, ਨਾਲ ਗੱਲਾਂ ਬਾਤਾਂ ਕਰਦੇ ਜਾਊਂਗਾ। ਚਲੋ ਚਲੀਏ। ਇਹ ਯਾਤਰਾ ਸਾਡੀ ਅੱਜ ਨਹੀਂ ਸਟਾਰਟ ਹੋਈ, ਇਹ ਸਾਡੀ ਯਾਤਰਾ ਪੰਜ ਮਹੀਨੇ, ਅੱਜ ਤੋਂ ਪੰਜ ਮਹੀਨੇ ਪਹਿਲਾਂ ਹੀ ਯਾਤਰਾ ਸਾਡੀ ਸਟਾਰਟ ਹੋ ਚੁੱਕੀ ਹੈ, ਕਿਉਂਕਿ ਉਸ ਟਾਈਮ ਹੀ ਅਮਰਨਾਥ ਯਾਤਰਾ ਦੇ ਫਾਰਮ ਭਰ ਹੋ ਰਹੇ ਆ ਦੋ ਹਜ਼ਾਰ ਪੱਚੀ ਦੇ। ਤੇ ਇੱਥੇ ਰਸ਼ ਤੁਹਾਨੂੰ ਦਿਖਾਉਂਦੇ ਅੱਜ ਕਿੰਨਾ ਜ਼ਿਆਦਾ ਆ।
ਫਲਾਈਟਾਂ ਕ੍ਰੈਸ਼ ਹੋ ਚੁੱਕੀਆਂ ਆ, ਫਾਰਮ ਭਰਨ ਲੱਗੇ ਹੋਏ ਇੱਥੇ। ਗਰਮੀ ਬਹੁਤ ਹੋਈ ਆ, ਪੂਰੇ ਏਸੀ ਫੁੱਲ ਸਪੀਡ ਤੇ, ਫੇਰ ਵੀ ਦੇਖ ਲਓ। ਹਰ ਹਰ ਮਹਾਦੇਵ। ਦਾ ਵੀ ਸਾਨੂੰ ਟਾਈਮ ਦਿੱਤਾ ਸੀ ਦਸ ਵਜੇ ਦਾ, ਤੇ ਆਪਾਂ ਸਾਢੇ ਨੌ ਵਜੇ ਦੇ ਸਵੇਰੇ ਆ ਕੇ ਖੜੇ ਹੋਏ ਸੀ, ਤਾਂ ਪੂਰੇ ਗਿਆਰਾਂ ਵਜੇ ਸਾਨੂੰ ਅੰਦਰ ਵਾੜਿਆ। ਰਸ਼ ਦੇਖੋ, ਪਸੀਨੇ ਪਸੂਨੇ ਸਾਰਿਆਂ ਨੂੰ ਆਇਆ, ਹਲੇ ਪੂਰੇ ਬੰਦੇ ਅੰਦਰ ਨਹੀਂ ਆਏ, ਬਾਹਰ ਹੀ ਖੜੇ ਅੱਧੇ ਤੋਂ ਜ਼ਿਆਦਾ। ਉਹ ਮੈਨੇਜਰ ਜੀ ਹੁਣ ਕਹਿ ਰਹੇ ਆ ਕਿ ਚਾਰ ਵਜੇ ਦਾ ਟਾਈਮ ਦੇ ਦਿਓ ਤੇ ਇਹ ਸਾਰਿਆਂ ਨੂੰ ਬਾਹਰ ਕੱਢ ਦਿਓ। ਸਾਰੇ ਕੰਪਿਊਟਰ ਦੇਖ ਲਓ, ਇੰਨੀ ਦੇਰ ਦੇ ਆਪਾਂ ਆਏ ਆ, ਸਾਨੂੰ ਕੱਲ੍ਹ ਦਾ ਟਾਈਮ ਦਿੱਤਾ, ਹੁਣ ਫੇਰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਸਾਰਿਆਂ ਨੂੰ ਬਾਹਰ ਜਾਣ ਦਾ ਕਹਿਣ ਦੇ ਆ। ਇੰਨਾ ਸਬਰ ਕਰਨ ਤੋਂ ਬਾਅਦ ਲੋ ਜੀ ਸਾਰੇ ਜਾਣੇ ਸੰਗਤਾਂ ਬਾਹਰ ਬੈਠੀਆਂ ਆ, ਟੈਂਟ ਲੱਗ ਗਏ ਆ। ਸਭ ਤੋਂ ਬੈਸਟ ਚੀਜ਼ ਲੱਗਦੀ ਹੈ ਮੈਨੂੰ ਮੇਰੇ ਬੈਗ ਦੀ, ਜੋ ਕਿ ਆ ਬੂਟਾਂ ਲਈ ਅਲੱਗ ਸੈਕਸ਼ਨ। ਜੇ ਤੁਸੀਂ ਮੈਨੂੰ ਪਹਿਲਾਂ ਤੋਂ ਫੋਲੋ ਕਰਦੇ ਆ ਤੁਹਾਨੂੰ ਪਤਾ ਹੋਣਾ, ਟਰੈਕਿੰਗ ਲਈ ਮੈਂ ਨਿਊ ਸ਼ੂਜ਼ ਲਏ ਸੀਗੇ ਜੋ ਕਿ ਬਹੁਤ ਵਧੀਆ ਕੰਫਰਟੇਬਲ ਆ। ਤੇ ਹੁਣ ਇਹ ਟੈਸਟ ਕਰਦੇ ਆ ਅਮਰਨਾਥ ਯਾਤਰਾ ਦੇ ਪਹਿਲਗਾਮ ਤੋਂ ਜਾਂਦੇ ਵੇਲੇ ਕਿ ਕੀ ਕਿੰਨਾ ਕੁ ਦਮ ਹੈ ਇਹਨਾਂ ਬੂਟਾਂ 'ਚ, ਚੱਲੂਗੇ ਜਾਂ ਨਹੀਂ ਚੱਲੂਗੇ। ਇਹ ਨਹਾ ਧੋ ਕੇ ਹੁਣ ਮੈਂ ਹੋ ਚੁੱਕਾ ਹੈ ਰੈਡੀ ਤੇ ਜਾਣ ਨੂੰ ਬਹੁਤ ਜ਼ਿਆਦਾ ਐਕਸਾਈਟਡ ਆ। ਮੇਰੇ ਦਿਲ 'ਚ ਘਾਊ ਮਾਊ ਜਿਹਾ ਹੁੰਦਾ ਉਹ ਹੋ ਰਿਹਾ ਤੇ ਕਈ ਚੀਜ਼ਾਂ ਮੈਂ ਭੁੱਲ ਰਿਹਾ ਸੀਗਾ, ਐਕਸਾਈਟਮੈਂਟ ਹੀ ਇੰਨੀ ਜ਼ਿਆਦਾ ਹੈ ਨਾ। ਤੇ ਹੁਣ ਮੈਂ ਆਪਣਾ ਬੈਗ ਪੈਕ ਸਾਰਾ ਕਰ ਲਿਆ ਆ, ਇੱਕ ਕੱਲ੍ਹ ਕਿੱਟ ਰਹਿ ਗਈ ਸੀਗੀ, ਉਹ ਵੀ ਆਪਣੀ ਕਰ ਲਈ ਹੈ ਰੈਡੀ ਮੈਂ। ਹੋ ਸਕੇ ਤਾਂ ਬੇਲ ਪੱਤਰ ਤੇ ਘਾਹ ਹੋ ਗਿਆ, ਤੁਲਸੀ ਮਾਤਾ ਦੇ ਪੱਤੇ ਥੋੜ੍ਹੇ ਜਿਹੇ ਉਹ ਨਾਲ ਲੈ ਕੇ ਜ਼ਰੂਰ ਜਾਈਓ, ਕਿਉਂਕਿ ਆਪਾਂ ਉੱਥੇ ਅਰਪਿਤ ਕਰ ਸਕਦੇ ਹਾਂ। ਉੱਥੇ ਤਾਂ ਮਿਲਣੇ ਨਹੀਂ, ਤੁਸੀਂ ਘਰੋਂ ਹੀ ਲੈ ਜਾਓ, ਭਾਵੇਂ ਸੁੱਕ ਜਾਣ ਰਾਸਤੇ 'ਚ ਕੋਈ ਚੱਕਰ ਨਹੀਂ ਆ। ਉੱਥੇ ਤੁਸੀਂ ਇੱਦਾਂ ਹੀ ਅਰਪਿਤ ਕਰ ਦਿਓ, ਜਿੱਦਾਂ ਸਾਡੇ ਮਣੀ ਮਹੇਸ਼ ਦੇ ਵਲੋਗ 'ਚ ਦੇਖਿਆ ਹੋਣਾ, ਉੱਥੇ ਸੁੱਕੇ ਹੀ ਮਿਲਦੇ ਆ ਤੇ ਉਹੀ ਅਰਪਿਤ ਕਰ ਦਿਓ। ਭਗਵਾਨ ਸ਼ਿਵ ਤਾਂ ਤੁਹਾਨੂੰ ਪਤਾ ਕਿਸੇ ਚੀਜ਼ ਲਈ ਨਹੀਂ ਕਹਿੰਦੇ ਆ, ਪਰ ਸਾਡਾ ਫਰਜ਼ ਬਣਦਾ ਆ ਜਿੱਦਾਂ ਦੇ ਵੀ ਰੁੱਖੀ ਸਿੱਖੀ ਸਾਡੇ ਕੋਲ ਬਣਦੀ ਆ ਉਹ ਅਰਪਿਤ ਕਰੋ ਤੇ ਭਗਵਾਨ ਸ਼ਿਵ ਉਹ 'ਚ ਹੀ ਪ੍ਰਸੰਨ ਹੋ ਜਾਊਗੇ। ਆ ਵੀ ਡਨ ਹੋ ਗਿਆ ਜੀ ਆਪਣਾ। ਜੈ ਸ਼ੰਕਰ, ਚਲੋ ਚਲੀਏ। ਜੈ ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰੀਆ, ਹਰ ਹਰ ਮਹਾਦੇਵ। ਫਾਈਨਲੀ ਹੁਣ ਆਪਾਂ ਚੱਲੇ ਆ। ਜੈ ਮਾਤਾ ਦੀ। ਪੈਰੀ ਬਣਾਈ ਚੰਗਾ ਪੈਰੀ ਬਣਾ। ਚਲੋ ਜੀ ਫਾਈਨਲੀ ਸਾਡਾ ਦੌਰਾ ਪੈ ਗਿਆ। ਹੋਰ ਨਵੀਂ ਸਿਮ ਲੈ ਕੇ ਕਰੂੰਗਾ। ਹੁਣ ਆਪਾਂ ਇੱਥੇ ਸਾਰੇ ਯਾਰ ਦੋਸਤ ਇਕੱਠੇ ਹੋ ਕੇ ਆਪਣੇ ਸੰਗ ਵੱਲ ਨੂੰ ਚੱਲੇ ਆ ਤੇ ਤੁਹਾਨੂੰ ਮਿਲਾਉਂਦੇ ਭਾਜੀ ਮਣੀ ਭਾਜੀ ਜਿਹੜੇ ਸਾਨੂੰ ਛੱਡਣ ਜਾ ਰਹੇ ਆ।
ਲੋ ਜੀ, ਆਹ ਦੇਖੋ, ਚੈੱਕ ਕਰੋ ਗੋਪੀ, ਠੀਕ ਹੈ ਜੀ। ਚਲੋ ਜੀ, ਹੈਲੋ ਮਿੱਤਰੋ, ਕੀ ਹਾਲ ਆ ਜੀ? ਆਪਾਂ ਫੇਰ ਆ ਗਏ ਆ ਜੀ ਇੱਕ ਵਾਰੀ। ਆਹ ਦੇਖੋ ਜੀ, ਆਪਾਂ ਚੱਲੇ ਆ ਜੀ ਹੁਣ। ਬਾਕੀ ਆਪਣੀ ਇੱਕ ਗੱਡੀ ਅੱਗੇ ਚਲੇ ਗਈ, ਆਪਣੇ ਮਿੱਤਰ ਦੇਖੋ ਸ਼ੋਅ ਦੇ ਵਿੱਚ ਵੀ ਨੇ। ਆਹ ਦੇਖੋ ਜੀ, ਮਿੱਤਰ ਸਾਰੇ ਆ ਗਏ ਨੇ ਇਕੱਠੇ ਹੋ ਕੇ। ਕਿੱਦਾਂ ਜੀ ਮਿੱਤਰੋ? ਜੈ ਬਾਬੇ ਦੀ, ਜੈ ਬਾਬੇ ਦੀ। ਚਲੋ ਮਿਲਦੇ ਆ ਛੇਤੀ।
ਹੁਣ ਸਾਡੇ ਸਾਰੇ ਸੰਗ ਵਾਲੇ ਮੈਂਬਰ ਆ ਚੁੱਕੇ ਆ। ਮਣੀ ਮੇ ਅੰਕਲ ਨੂੰ ਵੀ ਦੇਖਿਆ ਹੈਗਾ। ਅਸੀਂ ਸਾਰੇ ਉੱਥੇ ਫਨ ਕੀਤਾ, ਮੱਥਾ ਟੇਕਿਆ, ਬਹੁਤ ਵਧੀਆ ਵਲੌਗ ਸੀ, ਉਹ ਵੀ ਜਰੂਰ ਦੇਖਿਓ। ਤੇ ਅੰਕਲ ਜੀ ਹੁਣ ਸਾਨੂੰ ਛੱਡਣ ਆਏ ਆ ਸਾਡੇ ਇਸ ਸੰਗ ਦੇ ਕੋਲ, ਇਸ ਸੰਗ ਨੂੰ। ਚਲੋ ਅੰਕਲ ਜੀ, ਜੈ ਸ਼ੰਕਰ, ਹਰ ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਇਹ ਸਾਡੀਆਂ ਬੱਸਾਂ ਤੇ ਤੇ ਹੁਣ ਸਾਨੂੰ ਆਂਦੇ ਹੀ ਕਿਹਾ ਗਿਆ ਕਿ ਲੰਗਰ ਛਕ ਲਓ, ਫਿਰ ਚੱਲਦੇ ਹਾਂ। ਪਿਛਲੀ ਵਾਰ ਦੀ ਤਰ੍ਹਾਂ ਗੁਰਦੁਆਰੇ ਦੇ ਵਿੱਚ ਐਤਕੀ ਵੀ ਲੰਗਰ ਦੀ ਵਿਵਸਥਾ ਕੀਤੀ ਗਈ ਆ। ਚਲੋ ਛਕੀਏ ਤੇ ਚਲੀਏ। ਲੋ ਜੀ, ਭਾਜੀ ਉਹਨੇ ਸੇਵਾ ਕਰਾ ਰਹੇ ਆ।
ਭਗਵਾਨ ਸ਼ੰਕਰ ਜੀ, ਅਰਦਾਸ ਤੇਰੇ ਚਰਨਾਂ ਦੇ ਪਾਸ ਮਹਾਰਾਜ, ਅਸੀਂ ਯਾਤਰਾ ਕਰਨ ਜਾ ਰਹੇ ਹਾਂ, ਮਹਾਰਾਜ ਤੁਹਾਡੀ ਯਾਤਰਾ ਸਫਲ ਹੋਵੇ। ਭਗਵਾਨ ਸ਼ੰਕਰ ਖੁਸ਼ੀਆਂ ਲੈ ਕੇ ਜਾਵੇ, ਉਹ ਖੁਸ਼ੀਆਂ ਨੂੰ ਤੁਹਾਨੂੰ ਪ੍ਰਾਪਤ ਕਰੇ। ਇੱਥੇ ਆਓ। ਓ ਨਮੋ ਸ਼ੰਭਾਏ ਚਮਯੋ ਭਵਾਏ ਚਮਸਕਰਾਏ ਨਮः, ਓ ਮਹਾਦੇਵਾਏ ਨਮः ਸਵਾਹਾ।
ਆਹਾ, ਸਾਨੂੰ ਲੱਗਾ ਸੀਗਾ ਕਿ ਹਵਨ ਦੇ ਵਿੱਚ ਆਪਾਂ ਥੋੜਾ ਲੇਟ ਹੋ ਗਏ ਆ, ਪਰ ਪੂਰਨ ਹੁਤੀ ਦੇ ਟਾਈਮ ਤੇ ਆਪਾਂ ਆ ਆ ਗਏ ਆ ਤੇ ਸਾਰਿਆਂ ਨੇ ਪੂਰਨ ਹੁਤੀ ਪਾਈ, ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਾ ਜੀ ਆ ਕੇ ਤੇ ਬਹੁਤ।
ਹਰ ਹਰ ਮਹਾਦੇਵ।
ਸਭ ਪ੍ਰਤਿਸ਼ਠਾ ਆਪਣੇ ਲਾਲਾ ਮਾਰੇ ਲਾਲ ਸਿੰਘ। ਜਿੰਨੇ ਬੱਚੇ ਚੱਲੇ ਆ, ਲੜਕੇ ਆ, ਲੜਕੇ ਬੜੇ ਪਿਆਰ ਨਾਲ ਬੁਲਾਉਣਾ, ਪਿਆਰ ਨਾਲ ਆਉਣਾ।
ਫੋਟੜਾ ਨਹੀਂ ਆਪਣੀ ਵੀਡੀਓ ਥੱਲੇ ਥੱਲੇ ਰੱਖ ਕੇ ਭੰਨੀ ਥੱਲੇ ਮਾਰ ਦੋ, ਇੱਧਰ ਪੜ ਜਾਣਾ ਇੱਥੇ ਇੱਥੇ ਆ ਟੁੱਟਣਾ ਨਹੀਂ, ਏਦਾਂ ਨਹੀਂ ਟੁੱਟਣਾ।
ਕੋਈ ਗਲਤੀ ਹੋ ਸਾਡੇ ਤੋਂ ਮਾਫ ਕਰਨਾ, ਕੋਈ ਕਿਸੇ ਨੂੰ ਡਾਂਟਣਾ ਨਹੀਂ।
ਜੁੜ ਜਾਣਾ ਇੱਥੇ ਮਾਰ।
ਜਿਹੜੀ ਜਲਦੀ ਪਾਉਂਦੇ ਹਾਂ।
ਜੋ ਮੇਰੀ ਤੰਤੀ।
ਹਰ ਹਰ ਮਹਾਦੇਵ ਮਹਾਦੇਵ।
ਜੈ ਪਾਰਵਤੀ ਪਤੇ ਹਰ ਹਰ ਮਹਾਦੇਵ।
ਲੋ ਜੀ, ਸੇਵਾ ਸ਼ੁਰੂ ਹੋ ਗਈ ਆ ਬੱਸ ਦੇ ਵਿੱਚ। ਭਾਜੀ ਪਹਿਲਾਂ ਸਾਨੂੰ ਫੈਂਟਾ ਦੇ ਕੇ ਗਏ, ਹੁਣ ਭਾਜੀ ਇਮਲੀ ਦਾ ਗੋਲਾ। ਹਵਾ ਨਹੀਂ ਆ ਰਹੀ ਸੀ। ਆ ਪੇਟੀ ਦਾ ਗੱਤਾ ਪਾੜਿਆ, ਆ ਜੁਗਾੜ ਬਣਾ ਲਿਆ। ਹੁਣ ਹਵਾ ਲਹਿਰਾ ਬਹਿਰਾ ਹੋ ਗਈ। ਹੁਣ ਫਾਈਨਲੀ ਆਪਾਂ ਪਹੁੰਚ ਗਏ ਜਿੱਥੇ ਸਾਨੂੰ ਆਈਡੀ ਕਾਰਡ ਮਿਲਣੇ ਆ।
ਲੋ ਜੀ, ਉਸ ਪੁਲ ਤੋਂ ਸਿੱਧੇ ਇੱਧਰ ਦਿਖਦਾ ਆ, ਜਿੱਦਾਂ ਹੀ ਅਸੀਂ ਪਠਾਨਕੋਟ ਦਾ ਬਾਰਡਰ ਕ੍ਰੋਸ ਕਰਦੇ ਆ, ਨਾਲ ਹੀ ਲਖਨਪੁਰ ਜਿੱਦੀ ਆਂਦਾ, ਨਾਲ ਲੱਗਦੇ ਲੈਫਟ ਹੈਂਡ ਸਾਈਡ ਦੇ ਉੱਤੇ ਇਹ ਸੈਂਟਰ ਪੈਂਦਾ, ਜਿੱਥੇ ਤੁਹਾਡੇ ਡਾਕੂਮੈਂਟ ਸਾਰੇ ਵੈਰੀਫਾਈ ਹੋ ਕੇ ਤੁਹਾਨੂੰ ਕਾਰਡ ਇਸ਼ੂ ਹੁੰਦੇ ਆ ਤੇ ਭਗਵਾਨ ਸ਼ਿਵ ਦੇ ਸਕੂਲ ਦੇ ਵਿੱਚ ਤੁਹਾਨੂੰ ਐਡਮਿਸ਼ਨ ਮਿਲਦੀ ਆ। ਤੇ ਇਹਦੇ ਨਾਲ ਹੀ ਐਮਰਜੈਂਸੀ ਜੇ ਕੋਈ ਸੁਵਿਧਾ ਚਾਹੀਦੀ ਹੈ ਤਾਂ ਡਾਕਟਰੀ, ਤਾਂ ਉਹ ਵੀ ਇੱਥੇ ਉਪਲਬਧ ਆ। ਜਾਖਰਪੁਰ, ਜਿੱਥੇ ਸਾਡੇ I D card ਬੰਨੇ ਆ ਭਗਵਾਨ ਸ਼ੰਕਰ ਦੇ ਸਕੂਲ ਦੇ, ਤੇ ਸਾਰੇ ਭਰਾ ਰੈਡੀ ਆ, ਰੈਡੀ ਆ ਸਕੂਲ 'ਚ ਐਡਮਿਸ਼ਨ ਲੈਣ ਲਈ।
ਜੈ ਸ਼ੰਕਰ ਜੀ, ਹੋਰ ਹੋਰ ਜੀ, ਤਿਆਰ ਆ ਜੀ।
ਚਲੋ ਬਣਾਉਂਦੇ ਆ ਤੇ ਤੁਹਾਨੂੰ ਵੀ ਸਾਰਾ ਪ੍ਰੋਸੈਸ ਦੱਸਦੇ ਆ। ਕਦੀ ਵੀ ਜਦੋਂ ਤੁਸੀਂ ਲਾਈਨ 'ਚ ਲੱਗਣਾ, ਬਜ਼ੁਰਗਾਂ ਦੀ ਲਾਈਨ 'ਚ ਨਾ ਲੱਗਿਓ, ਕਿਉਂਕਿ ਉਹਨਾਂ ਦੇ ਫਿੰਗਰਪ੍ਰਿੰਟ ਨਹੀਂ ਲੱਗਦੇ ਤਾਂ ਟਾਈਮ ਬਹੁਤ ਜ਼ਿਆਦਾ ਵੇਸਟ ਹੋ ਜਾਂਦਾ। ਇਸ ਕਰਕੇ ਲਾਈਨ ਉਹ 'ਚ ਲੱਗੇ ਜਿੱਥੇ ਸਾਰੇ ਮੁੰਡੇ ਮੁੰਡੇ ਹੋਣ। ਉਹ ਜੀ ਹੁਣ ਇੱਥੇ ਪਰਮਿਟ ਉਸ ਹਿਸਾਬ ਨਾਲ ਮਿਲ ਰਿਹਾ ਕਿ I D card ਉਹੀ ਬੰਦੇ ਨੂੰ ਪ੍ਰੋਵਾਈਡ ਹੋ ਰਿਹਾ ਜੋ ਦੋ ਦਿਨ ਦੇ ਅੰਦਰ ਅੰਦਰ ਆ। ਜਿੱਦਾਂ ਕਿ ਅੱਜ ਚਾਰ ਆ, ਪੰਜ ਤੇ ਛੇ ਤਰੀਕ ਵਾਲੇ ਨੂੰ ਹੀ I D card ਮਿਲਣੇ, ਉਸ ਤੋਂ ਅੱਗੇ ਸੱਤ ਜਾਂ ਅੱਠ ਤਰੀਕ ਵਾਲੇ ਨੂੰ I D card ਨਹੀਂ ਮਿਲਣੇ। ਲੋ ਜੀ, ਸ਼ਰਧਾਲੂਆਂ ਲਈ ਬੈਠਣ ਲਈ ਵੀ ਜਗ੍ਹਾ ਇੱਥੇ ਪੂਰੀ ਆ। ਜੇ ਤੁਹਾਨੂੰ ਵਿਸ਼ਰਾਮ ਕਰਨਾ ਪੈ ਰਿਹਾ ਜਾਂ ਕੁਝ ਤੁਹਾਨੂੰ ਮੈਡੀਕਲ ਸੁਵਿਧਾ ਚਾਹੀਦੀ ਆ ਤਾਂ ਉਹ ਇੱਥੇ ਪ੍ਰੋਵਾਈਡ ਹੋ ਜਾਂਦੀ ਆ। ਖਾਣੇ ਦੀ ਵਿਵਸਥਾ ਹੈਗੀ। ਉਹ ਜੀ ਹੁਣ ਭੋਲੇਨਾਥ ਦੇ ਸਾਰੇ ਨੇ ਸਕੂਲ ਦੇ ਵਿੱਚ ਐਡਮਿਸ਼ਨ ਲੈ ਲਈ ਆ।
ਆਹ ਦੇਖੋ ਜੀ, ਜੈ ਸ਼ੰਕਰ,
ਜੈ ਸ਼ੰਕਰ, ਹਰ ਹਰ ਮਹਾਦੇਵ। ਲੋ ਜੀ, ਹੁਣ ਸਾਨੂੰ ਲਖਨਪੁਰ ਖੇਰੀ ਤੋਂ ਹੀ ਸਾਨੂੰ ਹੁਣ ਇੱਥੋਂ ਕੌਨਵਾਏ ਤੋਂ ਲੈ ਕੇ ਜਾ ਰਹੇ ਆ ਸਾਡੇ ਨੈਕਸਟ ਸਟਾਪ ਤੱਕ, ਤਾਂ ਉੱਥੋਂ ਫੇਰ ਪਹਿਲਗਾਮ ਨੂੰ ਕੌਨਵਾਏ ਜਾਊਗੀ ਤੇ ਆਪਾਂ ਫੇਰ ਪਹਿਲਗਾਮ ਪਹੁੰਚਾਂਗੇ।
ਸ਼ੰਕਰ ਕੀ
ਭੋਲੇਨਾਥ ਕੀ ਜੈ, ਭੋਲੇ।
ਬੰਮ ਬੰਮ
ਚਲੋ ਚਲੀਏ, ਬਾਕੀ ਗੱਲਾਂ ਰਸਤੇ 'ਚ ਕਰਦੇ ਆ। ਸਾਡੇ ਦੇਖੋ ਜੀ ਧੰਦੇ ਆ ਫੌਜੀ, ਅਸੀਂ ਇੰਨੀ ਗਰਮੀ 'ਚ ਨਹੀਂ ਸਾਡੇ ਕੋਲ ਧੁੱਪੇ ਨਹੀਂ ਖੜ ਹੁੰਦਾ, ਧੁੱਪੇ ਬੈਠੇ ਪਏ ਆ ਵਿਚਾਰੇ, ਏਦਾਂ ਜੈਕਟਾਂ ਜੂਕਟਾਂ ਪੂਰੀਆਂ ਪਾ ਕੇ, ਟੋਪੀ ਲੈ ਕੇ। ਇੱਧਰ ਛਾਵੇਂ ਆ ਕੇ ਵੀ ਪਸੀਨਾ ਆ ਰਿਹਾ। ਧੰਦੇ ਆ, ਜੈ ਹੋ, ਜੈ ਹਿੰਦ। ਵਗੈਰਾ ਇਸ ਲਈ ਇੱਥੇ ਡਿਪਲੋਏ ਹੋਏ ਆ ਕਿ ਇੱਥੋਂ ਸਾਨੂੰ ਕਨਵਾਈ 'ਚ ਤਾਂ ਲੈ ਕੇ ਜਾ ਰਹੇ ਆ ਕਿਉਂਕਿ ਜੈਸ਼ ਏ ਮੁਹੰਮਦ ਨੇ ਧਮਕੀ ਦਿੱਤੀ ਆ, ਉਸ ਕਰਕੇ ਆ। ਪਰ ਸਾਡੇ ਜਵਾਨ ਡਰਦੇ ਨਹੀਂ ਤੇ ਯਾਤਰੀ ਵੀ ਕਿਹੜਾ ਡਰਦੇ ਆ। ਸਾਡੇ ਜਵਾਨਾਂ ਦੇ ਉੱਤੇ ਸਾਡਾ ਇੰਨਾ ਭਰੋਸਾ ਆ ਤੇ ਆਪਾਂ ਕਨਵਾਈ ਦੇ ਵਿੱਚ ਹੀ ਜਾਵਾਂਗੇ। ਤੇ ਡੇਢ ਲੱਖ ਫੌਜੀ ਤੈਨਾਤ ਕੀਤੇ ਆ ਸਾਡੀ ਸੁਰੱਖਿਆ ਦੇ ਵਿੱਚ। ਦੇਖੋ, ਹਰ ਹਰ ਮਹਾਦੇਵ। ਲੋ ਜੀ, ਸਾਡਾ ਕਨਵਾਈ ਚੱਲ ਚੁੱਕਾ ਆ। ਜੈਕਾਰਾ ਵੀਰ ਬਜਰੰਗੇ,
ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ। ਜੈਕਾਰਾ ਭੈਰੋ ਬਾਬਾ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਉਹ ਜੀ ਹੁਣ ਬੈਗ ਵਗੈਰਾ ਅਸੀਂ ਸਾਰੇ ਕੱਢ ਲਿਆ, ਹੁਣ ਸਾਡੇ ਇੱਥੇ ਡਾਕੂਮੈਂਟ ਚੈੱਕ ਹੋਣੇ ਆ, ਫੇਰ ਸਾਨੂੰ ਅੰਦਰ ਐਂਟਰੀ ਮਿਲਣੀ ਆ। ਸਾਡੀ ਬੱਸ ਵੀ ਇੱਥੇ ਪ੍ਰੋਪਰ ਚੈੱਕ ਹੋਣੀ, ਇਸ ਕਰਕੇ ਅਸੀਂ ਸਾਰਾ ਹੀ ਸਮਾਨ ਕੱਢ ਲਿਆ ਆ। ਹਰ ਹਰ ਮਹਾਦੇਵ। ਸਾਰੇ ਜਣੇ ਆਪਣੇ ਆਪਣੀ ਕਿੱਟਾਂ ਪਾ ਕੇ ਚੱਲਿਓ ਆ। ਐਡੀ ਵੱਡੀ ਲਾਈਨ ਲੱਗਦੀ ਹੈ ਜੀ।
ਡਾਕੂਮੈਂਟਸ ਚੈੱਕ ਕਰਾਉਣ ਲਈ। ਇੱਥੇ ਡਾਕੂਮੈਂਟਸ ਵੈਰੀਫਾਈ ਹੁੰਦੇ ਆ, ਫਿਰ ਅੰਦਰ ਤਲਾਸ਼ੀ ਹੁੰਦੀ ਹੈ, ਚੈਕਿੰਗ, then ਅੰਦਰ ਭੇਜਦੇ ਆ ਜੀ। ਬਹੁਤ ਜ਼ਿਆਦਾ ਮੁਸ਼ਕਲ ਤੋਂ ਬਾਅਦ ਹੁਣ ਸਾਡੀ ਲਾਈਨ ਬਣੀ ਆ, ਪੁਲਿਸ ਵਾਲਿਆਂ ਨੇ ਸੰਭਾਲ ਲਿਆ, ਤਾਂ ਹੁਣ ਲਾਈਨ ਲੱਗਣ ਲੱਗੀ ਆ, ਤਾਂ ਸਾਡੀ ਵੀ ਵਾਰੀ ਆਉਣ ਲੱਗੀ ਆ। ਬਸ ਇੱਥੋਂ ਚੈਕਿੰਗ ਕਰਾ ਕੇ ਫਿਰ ਅੰਦਰ ਜਾਣਾ। ਹਰ ਹਰ ਮਹਾਦੇਵ। ਗਿੱਲਾ ਹੋ ਗਿਆ ਪੂਰਾ, ਨਹਾ ਲਿਆ। ਫਾਈਨਲੀ ਸਾਡੇ ਵੈਰੀਫਾਈ ਹੋ ਚੁੱਕਾ, ਆਪਾਂ ਅੰਦਰ ਆ ਗਏ ਆ। ਬਾਕੀ ਹੌਲੀ ਹੌਲੀ ਅੰਦਰ ਆ ਰਹੇ ਆ, ਤਾਂ ਆਪਾਂ ਵੇਟ ਕਰ ਰਹੇ ਉਹਨਾਂ ਦੀ। ਫਾਈਨਲੀ ਜੇਲ੍ਹ ਕੱਟ ਕੇ ਆਪਾਂ ਪਹੁੰਚ ਗਏ ਆਪਣੇ ਭਰਾਵਾਂ 'ਚ।
ਜੈ ਸ਼ੰਕਰ ਜੀ, ਜੈ ਸ਼ੰਕਰ, ਜੈ ਸ਼ੰਕਰ।
ਜੈ ਸ਼ੰਕਰ ਜੀ। ਸੁੱਖ ਸੁਵਿਧਾ ਲਈ ਮਾਫੀ ਸਾਰਿਆਂ ਤੋਂ।
ਭਾਜੀ ਪਹੁੰਚ ਗਏ ਆ ਜੀ, ਬੜਾ ਮਜ਼ਾ ਆਇਆ ਜੀ ਇੱਥੇ ਚੈਕਿੰਗ ਕਰਾ ਕੇ, ਬਹੁਤ ਵਧੀਆ, ਮਤਲਬ ਬਹੁਤ ਖਤਰਨਾਕ ਚੈਕਿੰਗ ਆ ਜੀ।
ਪਸੀਨੇ 'ਚ ਨਹਾਉਣਾ ਪੈਂਦਾ, ਇੰਨੀ ਵਧੀਆ ਚੈਕਿੰਗ ਹੈ ਜੀ।
ਹਾਂ, ਗਰਮੀ ਤਾਂ ਹੈਗੀ ਆ ਯਾਰ,
ਪਰ ਜਦੋਂ ਥੋੜਾ ਮੋਟਾ ਕਸ਼ਟ ਇੱਥੇ ਸਹਾਰ ਕੇ ਫੇਰ ਹੀ ਜਾਣਾ ਚਾਹੀਦਾ। ਜੈ ਹੋ ਹਰ ਹਰ ਮਹਾਦੇਵ।
ਗਰਮੀ ਤਾਂ ਹੈਗੀ ਆ ਭਾਜੀ, ਗਰਮੀ।
ਮਹਾਦੇਵ ਦੇ ਪਵਿੱਤਰ ਭੰਡਾਰੇ ਦੇ ਵਿੱਚ ਅਸੀਂ ਪਹੁੰਚ ਚੁੱਕੇ ਆ, ਚਰਨ ਰੱਖ ਲਏ ਆ ਤੇ ਹੁਣ ਦੇਖਦੇ ਇੱਥੇ ਭਾਂਤ ਭਾਂਤ ਦੀਆਂ ਡਿਸ਼ਾਂ ਤੇ ਬਹੁਤ ਖੁਸ਼ਬੂ ਆ ਰਹੀ ਆ ਸਾਨੂੰ ਅਲੱਗ-ਅਲੱਗ।
ਹਾਂਜੀ ਇੱਧਰ ਹੀ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਜੀ ਇਹ ਜੰਮੂ ਬੇਸ ਕੈਂਪ ਦੇ ਅੰਦਰ। ਲੰਗਰ ਚੈੱਕ ਕਰੋ ਜੀ ਸਾਡੇ, ਆਹ ਦੇਖੋ ਜੀ, ਕਿਤੇ ਟਿੱਕੀਆਂ ਲੱਗੇ, ਕਿਤੇ ਬਰਗਰ ਲੱਗੇ, ਕਿਤੇ।
ਲੋ ਜੀ, ਖਾਣੇ ਕੇ ਬਾਅਦ ਕੁਝ ਮੀਠਾ ਹੋ ਜਾਏ। ਜਿਹੜੇ ਬੱਸਾਂ ਦੇ ਵਿੱਚ ਆਉਂਦੇ ਆ ਤੇ ਟਿਕਟ ਨਹੀਂ ਕਰਾਈ, ਉਹ ਇੱਥੇ ਆ ਕੇ ਵੀ ਟਿਕਟ ਕਰਵਾ ਸਕਦੇ ਆ। ਇੱਥੇ ਆ ਬੱਸ ਸਟੈਂਡ ਆ ਉਹਨਾਂ ਦਾ, ਇੱਥੇ ਟਿਕਟ ਹੋ ਜਾਂਦੀ ਆ ਤੇ ਇੱਥੇ ਹੀ ਲੋਕੀ ਵਿਸ਼ਰਾਮ ਕਰਦੇ ਆ। ਜਦੋਂ ਕਾਫਲਾ ਚੱਲਦਾ ਆ ਤਾਂ ਇੱਥੇ ਬਹਿ ਜਾਂਦੇ ਆ ਨਾਲ ਹੀ। ਜੈ ਸ਼ੰਕਰ। ਹੋਰ ਹੋਰ ਲੋ ਜੀ, ਸਾਡੀ ਬੱਸ ਰੋਕ ਲਈ ਸੀਗੀ, ਆਪਾਂ ਹੁਣ ਇੱਥੋਂ ਰਿਲੀਜ਼ ਕਰਾਉਣ ਆਏ ਆ। ਦੋਨੋਂ ਬੱਸਾਂ ਰੋਕ ਲਈਆਂ ਸੀਗੀਆਂ, ਆਪਾਂ ਛੇ ਸੱਤ ਜਾਣੇ ਇਕੱਠੇ ਆਏ ਤੇ ਪਰਮਿਟ ਸਾਡੇ ਦੇਖੇ ਤੇ ਸਾਡੀ ਬੱਸ ਨੂੰ ਅੰਦਰ ਜਾਣ ਦੇਣ ਲੱਗੇ। ਪਤਾ ਨਹੀਂ ਕਿਹੜਾ ਰੂਲ ਆ। ਭਾਜੀ ਹੁਣ ਵੀ ਇੱਥੇ ਖੱਪ ਗਏ ਸੀ, ਹਨਾ ਭਾਜੀ?
ਹੋਰ ਕੀ ਵੀਰੇ, ਤੰਗ ਹੋ ਗਏ ਫਿਰ ਦੋ ਤਿੰਨ ਘੰਟੇ ਜਦੋਂ ਦੇ ਆਏ ਆ ਗੱਲਾਂ, ਉਦੋਂ ਦੇ ਉਰੇ ਲੱਗੇ ਹੋਏ ਆ ਲਾਈਨ ਚ ਅਸੀਂ।
ਬਾਰਾਂ ਵਜੇ ਇੱਥੇ ਹੀ ਤੁਸੀਂ?
ਹੋਰ।
ਬੱਲੇ ਬੱਲੇ। ਅਸੀਂ ਅੰਦਰ ਵੇਟ ਕਰੀ ਜਾਂਦੇ ਸੀਗੇ ਕਿ ਸਾਡੀ ਬੱਸ ਨਹੀਂ ਆਈ, ਕਿੱਟਾ ਰੱਖੀਏ।
ਹਾਂ, ਉਹੀ ਤਾਂ ਗੱਲ ਆ ਬਾਈ।
ਏਸੀ ਲੱਗੇ ਬਣਾ। ਹਾਂਜੀ ਮਿੱਤਰੋ, ਕੀ ਹਾਲ ਆ ਜੀ? ਬੱਸਾਂ ਕਢਾਉਣ ਆਏ ਸੀ ਜੀ, ਬੱਸਾਂ ਕਢਾਤੀਆਂ ਆ ਜੀ, ਹੁਣ ਚੱਲੇ ਆ ਬਸ ਅੰਦਰ ਨੂੰ।
ਹਾਂ, ਇੱਦਾਂ ਦੀ ਜਗ੍ਹਾ ਤੇ ਆ ਕੇ ਲੋਕੀ ਨਾ ਹੋਰ ਲੱਭਦੇ ਆ ਜੋ ਕਿ ਇੱਥੇ ਆ। ਤੇ ਆਪਣੇ ਨਾਲ ਦੇ ਦੇਖੋ
ਕੀ ਹਾਲ ਆ ਮਿੱਤਰੋ? ਜੈ ਸ਼ੰਕਰ ਜੀ।
ਸਾਰੇ ਬੱਸ ਦਾ ਉੱਪਰਲਾ ਬੈੱਡ ਮਿਲਾ ਕੇ ਸੁੱਤੇ ਪਏ ਆ। ਠੰਡੀਆਂ ਠੰਡੀਆਂ ਹਵਾਵਾਂ ਚੱਲਦੀਆਂ ਪਈਆਂ ਇੱਥੇ।
ਏਦਾਂ ਦਾ ਏਦਾਂ ਦਾ ਨਜ਼ਾਰਾ ਨਹੀਂ ਕਿਤੇ ਮਿਲਣਾ।
ਹੋਰ ਹੋਰ ਏਦਾਂ ਨਜ਼ਾਰਾ ਕਿਤੇ ਨਹੀਂ ਮਿਲਣਾ, ਸਹੀ ਕਿਹਾ ਜੀ।
ਇਹ ਇਹ ਏਸੀ ਨੂੰ ਵੀ ਫੇਲ ਕਰਦਾ ਭਾਜੀ ਨਜ਼ਾਰਾ।
ਆ ਆ ਚੈੱਕ ਕਰੋ, ਹਵਾ ਕਿੰਨੀ ਤੇਜ਼ ਚੱਲਦੀ ਪਈ। ਮਹਾਦੇਵ ਦੇ ਭਗਤ ਰਾਤ ਨੂੰ ਵੀ ਜਗਰਾਤਾ ਕਰਦੇ ਹੋਏ ਕਾਰ ਪਾਰਕਿੰਗ 'ਚ ਵੀ। ਜੈ ਹੋ ਹਰ ਹਰ ਮਹਾਦੇਵ। ਵੀਡੀਓ ਬਣਾ ਰਿਹਾ। ਹੁਣੇ ਦੋ ਹੋ ਚੁੱਕੇ ਆ ਤੇ ਜਾਣ ਦੀ ਤਿਆਰੀ ਆ। ਸਾਰੇ ਦੇਖੋ ਕਿੱਦਾਂ ਜਾ ਰਹੇ ਆ, ਫੌਜੀ ਵੀ ਆ ਚੁੱਕੇ ਆ ਤੇ ਬੰਦੇ ਵੀ ਸਾਡੇ ਉਤਰ ਰਹੇ ਆ ਆਪਣੀ ਤਿਆਰੀ 'ਚ, ਅਸੀਂ ਆਪਣੀ ਤਿਆਰੀ 'ਚ।
ਬੰਦੇ ਉਤਰਦੇ ਪਏ ਆ। ਤਿਆਰੀ।
ਜੈ ਸ਼ੰਕਰ। ਇਹ ਕਰਨ ਲਈ ਏਸੀ ਹਾਲ ਲੱਭਦੇ ਆ, ਉਹ ਵੀ ਇੱਥੇ ਅਵੇਲੇਬਲ ਆ ਤੇ ਗੱਦੇ ਵਗੈਰਾ ਵੀ ਤੁਹਾਨੂੰ ਇੱਥੇ ਮਿਲ ਜਾਂਦੇ ਆ।
ਸਭ ਸੁਵਿਧਾ ਤੁਹਾਨੂੰ ਮਿਲ ਸਕਦੀ ਹੈ ਇੱਥੇ ਜੇ ਤੁਸੀਂ ਚਾਹੁੰਦੇ ਆ ਤਾਂ। ਹੁਣ ਤੁਹਾਨੂੰ ਇਹ ਦੱਸ ਦਈਏ ਇੱਥੋਂ ਦਾ ਡਿਸਟੈਂਸ ਕਿੰਨਾ ਹੈ ਪਹਿਲਗਾਮ ਦਾ, ਦੋ ਸੌ ਸੈਂਤੀ ਕਿਲੋਮੀਟਰ, ਪੰਜ ਘੰਟੇ ਚੌਦਾਂ ਮਿੰਟ ਸਾਨੂੰ ਇੱਥੋਂ ਲੱਗਣੇ ਆ। ਚਲੋ ਜੈ ਸ਼ੰਕਰ। ਕੀਰਤਨ ਕਰਦੇ ਕਰਦੇ ਅਸੀਂ ਪਹੁੰਚ ਜਾਣਾ। ਰਾਸਤੇ ਦੇ ਵਿੱਚ ਇੱਕ ਸਟੇ ਵੀ ਹੋਣੀ ਆ, ਕਨਵੋਏ ਸਾਨੂੰ ਰੋਕੂਗੀ ਤਾਂ ਉੱਥੇ ਆਪਾਂ ਲੰਗਰ ਪਾਣੀ ਛਕ ਕੇ ਫਿਰ ਅੱਗੇ ਵਧਣਾ। ਜਿਹੜਾ ਫਰੈਸ਼ ਹੋਣਾ ਉਹ ਉੱਥੇ ਫਰੈਸ਼ ਹੋ ਸਕਦਾ, ਅਸੀਂ ਇੱਥੇ ਫਰੈਸ਼ ਹੋ ਗਏ ਆ, ਵਧੀਆ ਮਾਹੌਲ ਇਹ ਵੱਲ।
शकुंतला देवी यात्री भवन का वेट कर रही। विशाल और संजू होशियारपुर से अगर मेरी आवाज को सुन रहे हैं तो वह अपनी गाड़ी में पहुंचे, वह अपनी साथियों का वेट ना करें, उनके साथी गाड़ी में ऑलरेडी जा चुके हैं।
ਕੋਈ ਆਪਾਂ ਡੇਢ ਵਜੇ ਦੇ ਬੈਠੇ ਆ ਬੱਸ ਦੇ ਵਿੱਚ ਤੇ ਹੁਣ ਪੌਣੇ ਚਾਰ ਵੱਜ ਚੁੱਕੇ ਆ। ਤੇ ਪਿਛਲੇ ਸਾਲ ਇਸੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਸੀ, ਸ਼ਰਾਟੇਦਾਰ, ਅਸੀਂ ਸ਼ਰਾਟੇਦਾਰ ਮੀਂਹ ਦੇ ਵਿੱਚ ਬੱਸ ਫੜੀ ਸੀ। ਪੁਰਾਣੇ ਬਲੌਗ ਤੁਸੀਂ ਦੇਖ ਸਕਦੇ ਆ। ਜੈ ਸ਼ੰਕਰ, ਹਰ ਹਰ ਮਹਾਦੇਵ। ਲੋ ਜੀ, ਸਿਰਫ ਪੰਦਰਾਂ ਮਿੰਟ ਲਈ ਚੰਦਰਕੋਟ ਦੇ ਵਿੱਚ ਸਾਡੀਆਂ ਬੱਸਾਂ ਨੂੰ ਰੋਕਿਆ ਗਿਆ ਆ ਤੇ ਇੱਥੇ ਚਾਹ ਪਾਣੀ ਜਿਹਨਾਂ ਨੇ ਛਕਣਾ ਉਹ ਛਕ ਸਕਦਾ ਆ, ਜਿਹੜਾ ਇੰਨੀ ਸਪੀਡ ਦੇ ਵਿੱਚ ਲੰਗਰ ਛਕ ਸਕਦਾ ਉਹ ਵੀ ਛਕ ਸਕਦਾ ਆ। ਉੱਥੇ ਫਰੈਸ਼ ਹੋ ਚੁੱਕੇ ਸੀਗੇ, ਆ ਚੈੱਕ ਕਰੋ ਇੱਧਰ ਲਾਈਨ।
ਵੇਨੀ ਦੀ ਪਹਿਲੀ ਗੱਲ।
ਲੋ ਜੀ, ਹੁਣ ਤੁਹਾਨੂੰ ਜਿਹਲਮ ਨਦੀ ਦਿਖਾਉਂਦੇ ਆ।
ਜੀ ਹੁਣ ਅਸੀਂ ਮਨਿਹਾਲ ਪਹੁੰਚ ਚੁੱਕੇ ਹਾਂ, ਨਨਿਹਾਲ ਕਹਿ ਲਓ, ਜਿੱਥੇ ਅਸੀਂ ਅੱਧਾ ਘੰਟਾ ਰੁਕਣਾ ਆ ਤੇ ਲੰਗਰ ਪਾਣੀ ਛਕ ਕੇ ਬਾਕੀ ਅੱਗੇ ਤੋਰਾ ਪਾਉਂਦੇ ਇੱਥੋਂ। ਲਾਈਨਾਂ 'ਚ ਲੱਗ ਗਏ ਸਾਰੀਆਂ ਗੱਡੀਆਂ, ਸਾਰੀ ਕੌਨਵੋਏ। ਅੱਗੇ ਆਰਮੀ ਵਾਲੇ ਲੱਗੇ ਹੋਣੇ, ਇੱਧਰ ਵੀ ਸਾਈਡਾਂ ਤੇ ਉੱਦਾਂ ਆਰਮੀ ਵਾਲੇ ਹੀ ਆ, ਪਰ ਅੱਗੇ ਇਹਨਾਂ ਦੀਆਂ ਵੱਡੀਆਂ ਗੱਡੀਆਂ ਲੱਗੀਆਂ ਹੋਣੀਆਂ ਆ, ਸਾਰੀਆਂ ਇਹਨਾਂ ਦੀਆਂ ਹੀ ਆਰਮੀ ਵਾਲਿਆਂ ਦੀਆਂ। ਆਹ ਸਭ ਤੋਂ ਘੈਂਟ ਟਰੱਕ ਆ ਲੱਗਦਾ ਜੀ। ਇੱਥੇ ਹੀ ਭਾਂਤ ਭਾਂਤ ਦੇ ਲੰਗਰ, ਜੋ ਛਕਣਾ ਛਕੋ, ਚੁਆਇਸ ਕਰਕੇ ਭਗਤਾਂ ਨੂੰ ਚੁਆਇਸ ਦਿੱਤੀ ਜਾਂਦੀ ਆ। ਜਲੇਬੀ ਨਾਲ ਜਲੇਬੀ, ਦੁੱਧ ਨਾਲ ਦੁੱਧ, ਵਿਸ਼ਾਲ ਭੰਡਾਰੇ, ਸਹੀ ਕਹਿ ਰਹੇ ਹੋ।
ਵਿਸ਼ਾਲ ਭੰਡਾਰੇ। ਭੁੱਖ ਗੈਂਗ ਆ ਗਈ ਆ, ਚੈੱਕ ਕਰੋ।
ਓਹੋ, ਕਿਨਾਰਾ ਮੈਨੂੰ ਬਹੁਤ ਵਧੀਆ ਲੱਗਦਾ। ਉਤਨਾ ਹੀ ਪਾਏ ਥਾਲੀ ਮੇ, ਵਿਅਰਥ ਨਾ ਜਾਏ ਨਾਲੀ ਮੇ। ਵਾਹ ਵਾਹ, ਜੈ ਭੋਲੇ ਭੋਲੇ, ਹਰ ਹਰ ਮਹਾਦੇਵ।
ठंडा ठंडा कूल कूल, ठंडी ठंडी कूल कूल ठंडा। आपका हार्दिक अभिनंदन करता है। क्या बात है, इतना टेस्टी सोचा भी नहीं था, सोचा भी नहीं था कभी इतना टेस्टी होगा।
ਨਾਨ ਭਟੂਰੇ, ਠੰਡਾਈ, ਜੂਸ, ਫਲੇਵਰ ਵਾਲੇ ਜੂਸ, ਸਭ ਕੁਝ, ਜਲੇਬੀਆਂ ਜਲੂਬੀਆਂ, ਗੁਲਾਬ ਜਾਮਣ, ਸਭ ਕੁਝ ਮਿਲ ਰਿਹਾ ਬਈ। ਲੇਟ ਹੋ ਗਏ ਆਪਾਂ, ਦੁਕਾਨ ਬਹੁਤ ਚੱਲਣ ਲੱਗ ਗਈ ਆ। ਫਾਈਨਲੀ ਆਪਾਂ ਆਪਣੀ ਬੱਸ ਲੱਭ ਕੇ ਬਹਿ ਚੁੱਕੇ ਆ, ਜੋ ਕਿ ਬਹੁਤ ਰਸ਼ ਦੇ ਵਿੱਚ ਸੀ। ਹਰ ਹਰ ਮਹਾਦੇਵ।
ਕਿਹੜੀ ਨਦੀ ਹੈ ਦੱਸੋ? ਨਦੀ ਦੱਸੋ।
ਪਿਛਲੀ ਵਾਰ ਉੱਥੇ ਸਕੂਲ ਚੱਲਦਾ ਪਿਆ ਸੀ ਨਾ ਓਪਨ ਚ।
ਪਹਿਲਗਾਮ ਪਹੁੰਚ ਚੁੱਕੇ ਆ ਤਾਂ ਇੱਥੇ ਹੁਣ ਸਾਡੀ ਹੋਣੀ ਹੈ ਚੈਕਿੰਗ ਬੈਗ ਦੀ ਵੀ ਤੇ ਸਾਡੀ ਵੀ। ਉਸ ਤੋਂ ਬਾਅਦ ਅਸੀਂ ਜਾਣਾ ਪਹਿਲਗਾਮ ਦੇ ਬੇਸ ਕੈਂਪ ਦੇ ਵਿੱਚ, ਉੱਥੇ ਆਪਾਂ ਟੈਂਟ ਲੈ ਕੇ then ਆਪਾਂ ਨਹਾਵਾਂਗੇ ਠੰਡੇ ਠੰਡੇ ਪਾਣੀ 'ਚ। ਇਹ ਲਾਈਨ ਲੱਗ ਗਈ ਹੈ ਇੱਥੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਪਾਣੀ ਦਾ ਬਹਾਵ ਦੇਖੋ ਜੀ ਕਿੰਨਾ ਤੇਜ਼ ਆ।
ਨਾ ਕਰ।
ਫਲਾਈਓਵਰ ਜੀ ਨਵਾਂ ਬਣਿਆ, ਵਧੀਆ। ਦੇਖੋ ਧੁੱਪ ਨਹੀਂ ਲੱਗਦੀ ਵੀ, ਇਹਦਾ ਵਿੱਚ ਲਿਆ ਧੁੱਪ ਹੀ
ਅੜੀ ਤੇਰੇ ਧੁੱਪ ਹੀ ਆ।
ਉੱਥੇ ਆ ਕੇ ਟੈਂਟ ਲਾਇਆ ਰੋਡ ਬਾਹਰ। ਹਾਂਜੀ ਦੇਖੋ, ਮੈਨੂੰ ਲੱਗਦਾ ਸ਼ਾਇਦ ਇਹਨਾਂ ਨੇ ਹੁਣ ਜਿਹੜੀ ਪਹਿਲਾਂ ਇੱਕ ਵਾਰ ਚੈਕਿੰਗ ਕੀਤੀ ਆ ਉਹੀ ਚੈਕਿੰਗ ਆ, ਹੁਣ ਅੱਗੇ ਚੈਕਿੰਗ ਨਹੀਂ ਆ। ਇਹ ਬਹੁਤ ਵਧੀਆ ਕੀਤਾ ਜੇ ਇਦਾਂ ਕੀਤਾ ਆ, ਨਹੀਂ ਤਾਂ ਪਿਛਲੀ ਵਾਰ ਉੱਥੇ ਵੀ ਚੈਕਿੰਗ ਕਰਾਈ ਸੀ, ਇੱਥੇ ਆ ਕੇ ਫੇਰ ਚੈਕਿੰਗ ਕਰਾਈ ਸੀ। ਲੋ ਜੀ, ਹੁਣ ਅਸੀਂ ਇੱਥੇ ਟੈਂਟ ਲੈ ਲਿਆ, ਹੁਣ ਚੱਲੇ ਨਹਾਉਣ ਤੇ ਆਪਣੀ ਕਿੱਟ ਬੱਸ 'ਚ ਛੱਡਣ ਲਈ। ਇਹ ਚੱਲ ਜਣੀ ਬਾਲਟਾਲ। ਸਾਰੇ ਰੈਡੀ ਆ, ਅੱਧੇ ਜਣੇ ਚੱਲ ਗਏ ਨਹਾਉਣ, ਚਲੋ ਉਹਨਾਂ ਨੂੰ ਉੱਥੇ ਮਿਲਦੇ ਆ ਜੀ। ਆਲੂ ਚਾਟ ਆਏ, ਪਹਿਲੀ ਲੰਗਰ ਦੀ ਸ਼ੁਰੂਆਤ ਹੋ ਰਹੀ ਆ ਆਲੂ ਚਾਟ ਦੇ ਨਾਲ। ਫਿਨਿਸ਼।
ਪੋਇਆ
ਪੋਹਾ, ਹਾਂ ਪੋਇਆ।
ਪੋਇਆ।
ਆਂਟੀ ਜੀ ਹੈਲੋ ਗਾਇਸ, ਸਾਰੇ ਨਹਾ ਧੋ ਕੇ ਆ ਗਏ ਆ, ਹੁਣ ਅਸੀਂ ਵੀ ਨਹਾਈਏ ਜਾ ਕੇ, ਫੇਰ ਬੱਸ ਬੱਸ ਦੇ ਵਿੱਚ ਸਮਾਨ ਵੀ ਰੱਖ ਕੇ ਆਉਣਾ ਆ। ਆਹ ਵਾਲੀ ਕਿੱਟ ਵੱਡੀ ਆਪਾਂ ਲੈ ਜਾਣੀ ਆ ਤੇ ਇਹਦਾ ਬੱਚਾ ਆਪਾਂ ਲੈ ਕੇ ਜਾਣਾ ਆ ਯਾਤਰਾ ਤੇ।
ਆਲੂ ਚਾਟ ਖਾਓ ਜੀ, ਬਹੁਤ ਟੇਸਟੀ ਹੈ, ਬਹੁਤ ਜ਼ਿਆਦਾ।
ਬਹੁਤ ਵਧੀਆ, ਬਹੁਤ ਜ਼ਿਆਦਾ ਸਵਾਦ ਆ ਯਾਰ।
ਖਾ ਪਾਓ ਭਾਜੀ ਮੇਰਾ ਭਾਜੀ।
ਲੋ ਜੀ, ਭਰਾ ਹੁਣੇ ਸਾਰੇ ਸੇਵਾ ਕਰਦੇ ਪਏ ਆ।
ਲੋ ਜੀ, ਅੱਗੇ ਭਰਾ ਉਹਨਾਂ ਤੋਂ ਪੁਰਾਣੇ ਵੀ ਆ।
ਹੋਰ ਹੋਰ
ਹਾਂ ਭਾਈ, ਦੇਸੀ ਘੇ ਦੇ ਪਾਓ ਭਾਜੀ।
ਉਹ ਬੱਲੇ, ਆ ਵੀ ਲੈ ਕੇ ਆਏ ਆ ਦਹੀਂ ਭੱਲਾ। ਤੁਸੀਂ ਖਾਏ?
ਹੋਰ ਚਾਰ।
ਕਿੱਦਾਂ ਲੱਗਾ?
ਚਾਰ ਪਲੇਟਾਂ।
ਚਾਰ ਪਲੇਟਾਂ
ਭਾਈ ਕਿੰਨੀਆਂ?
ਤਿੰਨ, ਚਾਰ।
ਚਾਰ ਚਾਰ ਦਾ ਦਹੀਂ ਭੱਲਾ, ਇੱਕ ਪਲੇਟ ਆ ਜੀ।
ਆ ਜਾਓ ਯਾਰ, ਜਿਹਨੇ ਜਿਹਨੇ ਨਹੀਂ ਖਾਦਾ ਉਹ ਵੀ ਆ ਜਾਓ ਨਾਲ ਹੀ।
ਖਾਣਾ ਤਾਂ ਸਾਰੇ ਨੇ ਵੀ ਖਵਾਦਾ।
ਦੋ ਮਿੰਟ ਬਾਅਦ ਮੈਂ ਥੱਲੇ ਡਿੱਗ ਗਿਆ ਸੀ।
ਭਾਈ ਰਿਵਿਊ ਦਿਓ ਜੀ।
ਬਹੁਤ ਜ਼ਿਆਦਾ ਸਵਾਦ ਆ ਜੀ। ਹੁਣ ਆਹ ਦੇਖਦੇ ਆ ਦਹੀਂ ਭੱਲਾ।
ਯਾਰ ਆ ਪਿੱਛੇ ਆ ਦੇ ਮੰਮੀ, ਉੱਥੇ ਪਾ ਕੇ ਉਹ ਤਾਰਾ ਸਾਹਮਣੇ ਆਈ ਆ ਉਹਦੇ।
ਸਾਰੀਆਂ ਚੀਜ਼ਾਂ ਏ ਵਨ। ਪ੍ਰਸ਼ਾਦ ਤਾਂ ਪ੍ਰਸ਼ਾਦ ਪ੍ਰਸ਼ਾਦ ਹਮੇਸ਼ਾ ਸਵਾਦ ਹੁੰਦਾ ਉਦਾਂ, ਪਰ ਬਹੁਤ ਜ਼ਿਆਦਾ, ਸੱਚੀ ਬਹੁਤ ਜ਼ਿਆਦਾ ਸਵਾਦ, ਦੇਸੀ ਘਿਓ 'ਚ ਬਣਿਆ ਹੋਇਆ, ਓਲੀਵ ਆਇਲ 'ਚ
ਹਾਂ, ਉਹ ਪਾਸਤਾ ਉਹ ਨਹੀਂ ਲਿਆਂਦਾ ਪਰ ਹਜੇ ਉਹ ਤੁਹਾਨੂੰ ਉੱਥੇ ਜਾ ਕੇ ਖਵਾਵਾਂਗੇ। ਉਹ ਗਰਮ ਗਰਮ ਉਸੇ ਵੇਲੇ ਉਹ ਥੋੜਾ ਥੋੜਾ ਬਣਾਉਂਦੇ ਆ, ਉਸੇ ਵੇਲੇ ਦਿੰਦੇ ਉਹ।
पलम क्या होता है भैया? वो क्या होता है? अच्छा, सरसों सरसों के साग की तरह होती है।
अच्छा। ਉਹ ਲਾਈਕ ਬਾਥੂ ਬੂਥੂ।
ਇਹ ਨਹਾ ਚੁੱਕੇ ਆ, ਨਹਾ ਧੋ ਕੇ ਫਰੈਸ਼ ਹੋ ਚੁੱਕੇ ਹੋਏ, ਚੱਲੇ ਆ ਲੰਗਰ ਖਾਣ।
ਹਾਂ, ਬੱਸਾਂ 'ਚ ਬੈਗ ਰੱਖਣ, ਇਹ ਬੈਗ 'ਚ ਬੱਸਾਂ ਰੱਖਣ ਚੱਲੇ ਆ। ਅਸੀਂ ਬੱਸਾਂ ਦੇ ਵਿੱਚ ਬੈਗ ਰੱਖਣ ਜਾਵਾਂਗੇ ਨਹਾਉਣ ਤੋਂ ਬਾਅਦ। ਬਾਕੀ ਓਪਨ ਨਹਾ ਰਹੇ ਆ। ਜੇ ਅੰਦਰ ਵਿਵਸਥਾ ਹੈ ਇੰਨੀ ਵਧੀਆ ਤਾਂ ਆਪਾਂ ਅੰਦਰ ਨਹਾਵਾਂਗੇ। ਹਰ ਹਰ ਮਹਾਦੇਵ। ਅਸੀਂ ਨਹਾ ਧੋ ਕੇ ਬੀਬੇ ਬੱਚੇ ਬਣ ਚੁੱਕੇ ਆ ਤੇ ਇਹ ਬਣ ਰਹੇ ਆ ਹਲੇ। ਭਰਾ ਹੁਣੇ ਨਹਾ ਰਿਹਾ ਓਪਨ ਗੰਗਨਮ ਸਟਾਈਲ। ਅੱਗੇ ਇੱਕਦਮ ਤਰੋ ਤਾਜ਼ਾ ਫੀਲ ਹੋ ਰਿਹਾ, ਪੂਰਾ ਵਧੀਆ। ਹੁਣ ਅਸੀਂ ਆਪਣਾ ਸਮਾਨ ਰੱਖ ਕੇ ਆਵਾਂਗੇ, ਫੇਰ ਲੰਗਰਾਂ ਵੱਲ ਧਾਵਾ ਬੋਲਾਂਗੇ, ਸਾਰੇ ਲੰਗਰ ਟੇਸਟ ਕਰਾਂਗੇ, ਕਿਉਂਕਿ ਉਹਨਾਂ ਨੇ ਬਣਾਏ ਭਗਤਾਂ ਲਈ ਤੇ ਆਪਾਂ ਹੈ ਭਗਤ। ਹਰ ਹਰ ਮਹਾਦੇਵ ਪ੍ਰਿਯ ਭਗਤ। ਹੁਣ ਆਪਾਂ ਆਪਣੇ ਖੇਤਰ ਤੋਂ ਬਾਹਰ ਨਿਕਲ ਚੁੱਕੇ ਹਾਂ, ਕਿਉਂਕਿ ਆਪਾਂ ਆਪਣਾ ਸਮਾਨ ਰੱਖ ਕੇ ਆਉਣਾ ਆ ਆਪਣੀ ਬੱਸ ਦੇ ਵਿੱਚ। ਤੇ ਅੰਦਰ ਆਉਣ ਲਈ ਸਾਨੂੰ ਫੇਰ ਪ੍ਰਕਿਰਿਆ ਦੇ ਵਿੱਚੋਂ ਨਿਕਲ ਕੇ ਫੇਰ ਅੰਦਰ ਜਾਣਾ ਪੈਣਾ ਹੈ। ਬਾਹਰ ਤਾਂ ਅਸੀਂ ਈਜ਼ੀਲੀ ਆ ਸਕਦੇ ਹਾਂ, ਅੰਦਰ ਜਾਣਾ ਮੁਸ਼ਕਿਲ ਆ। ਉਹ ਇੰਡੀਆ ਦੇ ਝੰਡੇ ਕੋਲ ਆ ਤੇ ਸਵੇਰੇ ਲਾਈਨਾਂ 'ਚ ਲੱਗ ਕੇ ਆਪਾਂ ਇਸ ਮਾਰਗ ਰਾਹੀਂ ਬਾਹਰ ਆਣਾ ਤੇ ਇੱਥੇ ਟੈਕਸੀ ਟੈਕਸੀ ਹੋਣੀ ਆ ਤੇ ਉਹਨਾਂ ਨਾਲ ਬਾਰਗਨਿੰਗ ਕਰਕੇ ਬਹਿ ਜਾਣਾ ਆ। ਪਿਛਲੀ ਵਾਰ ਦੋ ਸੌ ਵੀਹ ਰੁਪਏ ਟਿਕਟ ਸੀਗੀ ਪਰ ਪਰਸਨ, ਤਾਂ ਹੁਣ ਦੇਖਦੇ ਆ ਕਿੰਨੀ ਆ ਪ੍ਰਾਈਸ। ਹਰ ਹਰ ਮਹਾਦੇਵ। ਚਾਉ ਵਾਲੇ ਲੱਗਦੇ ਆ, ਨਹੀਂ ਤਾਂ ਇੱਥੇ ਰਿਵਰ ਰਾਫਟਿੰਗ ਕੌਣ ਕਰਾਊਗਾ?
ਕੋਈ ਸਾਡੇ ਵਰਗਾ ਆ ਜਾਵੇ, ਉੱਧਰ ਦੀ ਘੁੰਮਦਾ ਫਿਰਦਾ।
ਫਾਈਨਲੀ ਇੱਕਦਮ ਪਸੀਨੇ ਦੇ ਵਿੱਚ ਲੱਥਪੱਥ ਹੋ ਕੇ, ਨਹਾ ਕੇ ਪਸੀਨੇ ਨਾਲ ਵੀ ਅਸੀਂ ਪਹੁੰਚ ਚੁੱਕੇ ਹਾਂ ਟੈਕਸੀ ਸਟੈਂਡ ਤੇ। ਸਾਰੇ ਭਰਾ ਹੁਣ ਰੱਖਦੇ ਆ ਸਮਾਨ, ਫਿਰ ਚੱਲਦੇ ਆ। ਸੰਜੂ ਤੇ ਦਿਸ਼ਾਂਤ ਹਲੇ ਲੇਟ ਆ, ਪਿੱਛੇ ਆ ਰਹੇ ਆ ਹੌਲੀ ਹੌਲੀ। ਲੋ ਜੀ, ਆਪਣੇ ਡਰਾਈਵਰ ਭਾਈ ਹੁਣੇ ਆਪਣਾ ਲਾ ਲਿਆ ਚੁੱਲ੍ਹਾ ਚੌਂਕਾ।
ਹਾਂ,
ਇਹ ਕਹਿੰਦੇ ਅਸੀਂ ਆਪਣਾ ਲੰਗਰ ਆਪ ਬਣਾਵਾਂਗੇ। ਬੱਲੇ ਬਈ ਬੱਲੇ, ਛਾ ਗਏ ਜੀ। ਲੋ ਜੀ, ਬੂਟ ਹੁਣ ਪਾ ਕੇ ਅਸੀਂ ਹੋ ਚੁੱਕੇ ਆ ਕਾਇਮ ਤੇ ਪ੍ਰੋਪਰ ਹੁਣ ਮਾਈਂਡ 'ਚ ਕੋਈ ਵੀ ਸਾਡੇ ਸਟ੍ਰੈਸ ਕੋਈ ਨਹੀਂ ਆ।
ਜਾਂ ਹੁਣ ਸਾਡੇ ਕੋਲ ਫ੍ਰੀ ਮਾਈਂਡ ਨਾਲ ਆਪਾਂ ਹੁਣ ਘੁੰਮ ਰਹੋਗੇ।
ਹੁਣ ਅਸੀਂ ਫ੍ਰੀ ਨਾਲ ਫ੍ਰੀ ਮਾਈਂਡਡ ਘੁੰਮਾਂਗੇ ਤੇ ਲੰਗਰ ਛਕਾਂਗੇ ਭਾਂਤ ਭਾਂਤ ਦੇ ਤੇ ਤੁਹਾਨੂੰ ਵੀ ਦਿਖਾਵਾਂਗੇ। ਹਰ ਹਰ ਮਹਾਦੇਵ।
ਨਹੀਂ, ਉਹ ਆਪਾਂ ਉਹ ਨਹੀਂ ਗੱਲ ਕਰਦੇ। ਨਹੀਂ ਨਹੀਂ, ਉਹ ਨਹੀਂ।
ਸਾਰੇ ਆ ਚੁੱਕੇ ਆ, ਹਾਜ਼ਰੀਆਂ ਲਾ ਚੁੱਕੇ ਆ। ਇਹ ਅਮਰਨਾਥ ਦੇ ਵਿੱਚ ਹੁਣ ਰਾਈਡਰ ਵੀ ਆ ਚੁੱਕੇ ਆ, ਜੋ ਕਿ ਪੰਜਾਹ ਪੰਜਾਹ ਸੌ ਸੌ ਰੁਪਏ ਲੈ ਕੇ ਤੁਹਾਨੂੰ ਛੱਡ ਕੇ ਆਊਗੇ ਤੁਹਾਡੇ ਹੋਟਲ ਤੱਕ, ਬੱਸ ਸਟੈਂਡ ਤੱਕ, ਜਿਹਨਾਂ ਨੇ ਅਸੀਂ ਸਮਾਨ ਸਮੂਨ ਪਹੁੰਚਾਉਣਾ।
ਜਿੱਥੇ ਤੱਕ ਵੀ ਤੁਹਾਡੀ ਡੈਸਟੀਨੇਸ਼ਨ ਤੇ ਤੁਹਾਨੂੰ ਛੱਡ ਕੇ ਆਓਗੇ।
ਡੈਸਟੀਨੇਸ਼ਨ ਆ। ਹਾਂਜੀ ਹਾਂਜੀ, ਡੈਸਟੀਨੇਸ਼ਨ।
ਡੈਸਟੀਨੇਸ਼ਨ, ਡੈਸਟੀਨੇਸ਼ਨ ਕਹਿ ਲਓ, ਡੈਸਟੀਨੇਸ਼ਨ ਕਹਿ ਲਓ, ਇੱਕ ਹੀ ਗੱਲ ਆ ਭਾਜੀ।
ਮੇਰੇ ਤੋਂ ਵੀ ਗਲਤੀ ਹੋ ਜਾਂਦੀ ਹੈ, ਚਲੋ ਗਲਤੀਆਂ ਤੋਂ ਬੰਦਾ ਸਿੱਖਦਾ, ਗਲਤੀਆਂ ਦਾ ਪੁਤਲਾ ਇਨਸਾਨ। ਆਹ ਦੇਖੋ ਜੀ, ਪਹਿਲਗਾਮ ਦੀ ਜੀ ਮਾਰਕੀਟ ਘੁੰਮ ਰਹੇ ਅਸੀਂ।
ਚੈੱਕ ਕਰੋ।
ਇਹ ਸਾਡੇ ਪ੍ਰਿਯ ਹਨੀ ਜੀ ਨੇ ਕਿਹਾ ਇੱਥੇ ਤੁਹਾਨੂੰ ਆਕਸੀਜਨ ਸਿਲੰਡਰ ਵਗੈਰਾ ਵੀ ਮਿਲ ਜਾਣੇ ਆ, ਜੇ ਤੁਸੀਂ ਲੈ ਕੇ ਜਾਣਾ ਚਾਹੁੰਦੇ ਆ। ਰੇਨਕੋਟ ਵਗੈਰਾ ਤੁਹਾਨੂੰ ਸਭ ਮਿਲ ਜਾਣਾ ਇੱਥੇ ਅਵੇਲੇਬਲ ਆ। ਜੇ ਸ਼ੂਜ਼ ਕੋਈ ਨਹੀਂ ਲੈ ਕੇ ਆਓ ਵੀ ਲੈ ਕੇ ਜਾਓ ਇੱਥੋਂ। ਤੇ ਘੋੜਿਆਂ ਦੀ ਬੁਕਿੰਗ ਸਭ ਹੋ ਜਾਂਦੀ ਹੈ।
ਭਾਈ ਕਿੱਥੇ ਵਾਲੇ ਦਾ ਲੰਗਰ ਆ?
ਇਹ ਪੰਜਾਬ ਵਾਲਾ ਬੁਢਲਾਡਾ,
ਬੁਢਲਾਡਾ ਪੰਜਾਬ। ਇਹ ਕਿੱਥੇ?
चैनल की फोटो ले लेना डेली।
ਮਾਨਸਾ?
जो भी इधर से ले लो।
ਅੱਛਾ।
ਮਾਨਸਾ ਜ਼ਿਲ੍ਹਾ, ਬੁਢਲਾਡਾ ਡਿਸਟ੍ਰਿਕਟ।
ਅੱਛਾ ਜੀ, ਸਹੀ ਹੈ, ਸਹੀ ਹੈ। ਤੇ ਮੈਂ ਪਿਛਲੇ ਸਾਲ ਵੀ ਦੇਖਿਆ ਤੁਸੀਂ ਓਮ ਬਣਾਇਆ ਸੀਗਾ, ਬਹੁਤ ਸੋਹਣਾ, ਮੈਂ ਉਹਦੀ ਵੀ ਕੈਪਚਰ ਕਰਕੇ ਲੈ ਗਿਆ ਸੀਗਾ। ਤੁਸੀਂ ਕਿੰਨੇ ਸਾਲ ਤੋਂ ਭਾਜੀ ਇੱਥੇ ਲੰਗਰ ਲਗਾਉਂਦੇ ਆ?
ਇਹ ਤਾਂ ਯਾਰ ਬਹੁਤ ਟਾਈਮ, ਚਾਲੀ ਸਾਲ ਹੋ ਗਏ।
ਚਾਲੀ ਸਾਲ ਹੋ ਗਏ। ਵਾਹ ਵੀ, ਭਗਵਾਨ ਸ਼ਰਧਾ ਹੋਰ ਤੁਹਾਡੇ ਜੋ ਬਣਾਏ ਰੱਖਣ ਤਾਂ ਹੋਰ ਵਧੀਆ ਵਧੀਆ ਲੰਗਰ ਲਾਓ ਤੁਸੀਂ। ਜੈ ਹੋ ਜੀ।
भोजन बड़ा प्रेम से करें, शांति के साथ करें, आराम से भोजन करें।
ਲੋ ਜੀ, ਬੜੇ ਪਿਆਰ ਦੇ ਨਾਲ ਭੋਜਨ ਪ੍ਰਾਪਤ ਕਰਦੇ ਹੋਏ ਤੇ ਬਾਬਿਆਂ ਦਾ ਲੰਗਰ ਬਹੁਤ ਜ਼ਿਆਦਾ। ਜੈ ਬੋਲੇ ਕਿ ਹਰ ਹਰ ਮਹਾਦੇਵ। ਕੋਈ ਹਰ ਪਾਸੇ ਲੰਗਰ ਚੱਲ ਰਿਹਾ, ਅਟੂਟ ਕਿਰਪਾ। ਲਾਈਟ ਮਿੱਠਾ, ਬਹੁਤ ਸਵਾਦ, ਕਾਜੂ ਮਿਸ਼ਰੀ।
दूध पी ले।
ਕਰੇਗੀ ਮੋ। ਲੋ ਜੀ, ਮਿਲਦੇ ਤੁਹਾਨੂੰ ਅਗਲੇ ਵਲੋਗ 'ਚ। ਲੋ ਜੀ, ਤਿੰਨ ਵੱਜ ਗਏ, ਉੱਠਣ ਨਹੀਂ ਡਿਆ। ਦੇਖੋ ਬੱਲੇ, ਲਾਈਨ ਤਾਂ ਬੜੀ ਲੰਬੀ ਲੱਗ ਗਈ। ਲੋ ਜੀ, ਲਾਈਨ ਤਾਂ ਹਲੇ ਬਹੁਤ ਜ਼ਿਆਦਾ ਲੰਬੀ ਸੀਗੀ, ਉਹ ਪਿੱਛੇ ਤੱਕ ਆ, ਪਰ ਸ਼ੁਕਰ ਆ ਭਾਜੀ ਹੁਣੇ ਮਿਲ ਗਏ। ਤੇ ਇੱਥੇ ਸੇਵਾ ਵੀ ਚੱਲ ਰਹੀ ਹੈ, ਬੈਠੇ ਬਿਠਾਇਆ ਨੂੰ ਮਿਲ ਰਿਹਾ। ਧੰਨਵਾਦ। ਵਿਚਾਰੇ ਹੋਟਲ ਇੱਥੇ ਲੈ ਲੈਂਦੇ ਆ। ਲੋ ਜੀ, ਬੇਤਾਬ ਵੈਲੀ ਕੋ ਪਹੁੰਚ ਗਏ ਆਪਾਂ। ਨਿਸ਼ਾਨ ਥੋੜੇ ਲੇਟ ਹੋ ਗਏ, ਅਸੀਂ ਛਕਾਂਗੇ ਭੱਲੇ। ਫਾਈਨਲੀ ਆਪਾਂ ਆਪਣੀ ਯਾਤਰਾ ਰਾਸਤੇ ਤੇ ਮੁਰੱਬਾ ਮਿਲਦਾ ਜਾਂਦਾ ਘੋੜੇ ਦੇ ਲਈ ਤੇ ਬਣ ਗਿਆ ਕਸ਼ਮੀਰੀ। ਕਹਾਂ ਸੇ ਬੋਲੇ?
ਰਾਜਸਥਾਨ ਜੋਧਪੁਰ।
ਜੈਕਾਰਾ ਵੀਰ ਬਜਰੰਗੇ। ਪਿੱਸੂ ਟੋਪ ਤੇ ਅਸੀਂ ਪਹੁੰਚ ਚੁੱਕੇ। ਮੋਮੋ, ਸਵੀਟ ਕੋਰਨ ਵੀ, ਚਾਪ, ਕਚੋਰੀ ਵੀ ਨਾਲ ਹੀ ਆ। ਜ਼ਿਆਦਾ ਸਵਾਦ ਸੂਪ ਬਣਾਇਆ ਜੀ। ਲੋ ਜੀ ਸਾਰਿਆਂ ਨੂੰ ਲੰਗਰ ਮੁਰੇ ਤਿਆਰ। ਹਰ ਮਹਾਦੇਵ। ਹੋਸ਼ੀਆਰਪੁਰ ਦੇ ਲੰਗਰ ਦੇ ਵਿੱਚ।